ਦੇਸ਼ ਅੱਜ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਡਕਰ ਦੀ ਇੱਕ ਸੌ ਚੌਂਤੀਵੀਂ ਜਯੰਤੀ ਮਨਾ ਰਿਹਾ ਹੈ। ਉਹ ਆਜ਼ਾਦ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਵੀ ਸਨ। ਉਹ ਇੱਕ ਉੱਘੇ ਵਿਦਵਾਨ, ਵਕੀਲ, ਸਮਾਜ ਸੇਵੀ ਅਤੇ ਸਿਆਸਤਦਾਨ ਸਨ, ਜਿਨ੍ਹਾਂ ਨੇ ਆਪਣਾ ਜੀਵਨ ਸਮਾਜਿਕ ਨਿਆਂ ਅਤੇ ਬਰਾਬਰੀ ਲਈ ਸਮਰਪਿਤ ਕਰ ਦਿੱਤਾ। ਬਾਬਾ ਸਾਹਿਬ ਦੇ ਜਨਮ ਦਿਨ ਮੌਕੇ ਮੋਹਾਲੀ ਦੇ MLA ਕੁਲਵੰਤ ਸਿੰਘ ਨੇ ਮੋਹਾਲੀ ਦੇ ਅੰਬੇਡਕਰ ਭਵਨ ਵਿੱਚ ਸ਼ਰਧਾਂਜਲੀ ਭੇਟ ਕੀਤੀ। ਉਹਨਾਂ ਬਾਬਾ ਸਾਹਿਬ ਦੇ ਬੁੱਤ ਤੇ ਫੁੱਲ ਭੇਟ ਕੀਤੇ, ਨਾਲ ਹੀ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਤੇ ਫੁੱਲਾਂ ਦਾ ਹਾਰ ਪਾਇਆ ਤੇ ਨਮਨ ਕੀਤਾ। ਇਸ ਮੌਕੇ MLA ਕੁਲਵੰਤ ਸਿੰਘ ਨੇ ਬਾਬਾ ਸਾਹਿਬ ਦੇ ਦਿਖਾਏ ਗਏ ਮਾਰਗ ਤੇ ਚੱਲਣ ਦੀ ਅਪੀਲ ਕੀਤੀ।
ਅੱਜ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਦਾ ਜਨਮ ਦਿਨ ਦਾ ਜਯੰਤੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਪੂਰੇ ਭਾਰਤ ਦੇ ਵਿੱਚ ਜਿੱਥੇ ਜਿੱਥੇ ਵੀ ਲੋਕ ਬੈਠੇ ਨੇ, ਭਾਰਤ ਵਾਸੀ, ਭਾਵੇਂ ਉਹ ਭਾਰਤ ਵਿੱਚ ਨੇ, ਭਾਵੇਂ ਉਹ ਵਿਦੇਸ਼ਾਂ ਵਿੱਚ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਇੱਦਾਂ ਦੇ ਬੰਦੇ ਜਿਹੜੇ ਨੇ ਉਹ ਬਹੁਤ ਘੱਟ ਪੈਦਾ ਹੁੰਦੇ ਨੇ ਦੁਨੀਆ ਦੇ ਵਿੱਚ। ਕਦੇ ਕਦੇ ਪਰਮਾਤਮਾ ਜਿਹੜਾ ਉਹ ਕਿਰਪਾ ਕਰਦਾ ਅਤੇ ਇਹ ਇੱਦਾਂ ਦੇ ਇਨਸਾਨ ਨੇ ਜਿਹੜੇ ਉਹ ਧਰਤੀ 'ਤੇ ਭੇਜਦਾ, ਜਿਹੜੇ ਦੁਨੀਆ ਨੂੰ ਸੇਧ ਦੇ ਕੇ ਜਾਂਦੇ ਨੇ, ਜਿਹੜੇ ਦੁਨੀਆ ਨੂੰ ਦੱਸ ਕੇ ਜਾਂਦੇ ਨੇ ਵੀ ਕਿੱਦਾਂ ਜੀਣਾ, ਕੀ ਤੁਹਾਡਾ ਜੀਵਨ ਪੱਧਰ ਹੋਣਾ ਚਾਹੀਦਾ। ਅਤੇ ਇੱਦਾਂ ਦੇ ਸਨ ਡਾਕਟਰ ਅੰਬੇਡਕਰ ਜੀ, ਦੁਨੀਆ ਦੇ ਸਭ ਤੋਂ ਪੜ੍ਹੇ ਲਿਖੇ ਬੰਦੇ, ਔਰ ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ ਆ। ਉਸੇ ਸੰਵਿਧਾਨ ਦੇ ਤਹਿਤ ਅੱਜ ਹਿੰਦੁਸਤਾਨ ਮਾਣ ਕਰ ਰਿਹਾ ਹੈ, ਪੂਰਾ ਭਾਰਤ ਮਾਣ ਕਰ ਰਿਹਾ ਹੈ ਬਈ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹਾਂ, ਕਿਉਂਕਿ ਉਹਨਾਂ ਨੇ ਸੰਵਿਧਾਨ ਇੱਦਾਂ ਦਾ ਲਿਖਿਆ ਜਿਹੜਾ ਕੋਈ ਗੁੰਜਾਇਸ਼ ਨਹੀਂ ਛੱਡੀ ਕਿਸੇ ਵੀ ਕਿਸਮ ਦੀ, ਹਰ ਇੱਕ ਵਰਗ ਨੂੰ, ਹਰ ਇੱਕ ਇਨਸਾਨ ਨੂੰ ਉਹਦੇ ਵਿੱਚ ਜੀਣ ਦਾ ਹੱਕ ਦਿੱਤਾ ਔਰ ਸ਼ਾਨ ਦੇ ਨਾਲ ਜੀਣ ਦਾ ਹੱਕ ਦਿੱਤਾ। ਅਤੇ ਇਸ ਕਰਕੇ ਮੈਂ ਸਮਝਦਾ ਵੀ ਉਹ ਇੱਕ ਅਵਤਾਰ ਸੀ ਇੱਥੇ ਜਿਹੜੇ ਆਏ ਦੁਨੀਆ ਦੇ ਵਿੱਚ ਅਤੇ ਆ ਕੇ ਆਪਣਾ ਕੰਮ ਕਰਕੇ ਚੱਲਦੇ ਬਣੇ। ਲੱਖਾਂ ਹੀ ਮਜ਼ਲੂਮ ਗਰੀਬ ਆਦਮੀ ਸੀ ਜਿਹੜੇ ਜਿਹੜੇ ਇੱਥੇ ਜਿਹਨਾਂ ਨੂੰ ਪੁੱਛਿਆ ਨਹੀਂ ਸੀ ਜਾਂਦਾ ਹੁੰਦਾ, ਜਿਨ੍ਹਾਂ ਨੂੰ ਰੋਲਿਆ ਜਾਂਦਾ ਹੁੰਦਾ ਸੀ, ਉਹਨਾਂ ਨੂੰ ਮਾਣ ਇੱਜ਼ਤ ਦਵਾ ਕੇ ਗਏ ਨੇ। ਮੇਰੇ ਕੋਲ ਸ਼ਬਦ ਨਹੀਂ ਹਨ ਮੈਂ ਉਹਨਾਂ ਨੂੰ ਕੋਈ ਮਤਲਬ ਕਿਸੇ ਕਿਸਮ ਦਾ ਕੋਈ ਮੈਂ ਉਹਨਾਂ ਦੀ ਤਾਰੀਫ ਕਰ ਸਕਾਂ, ਕਿਉਂਕਿ ਉਹ ਉਹ ਇਹ ਤਾਰੀਫਾਂ ਤੋਂ ਉੱਤੇ ਸੀ। ਇਸ ਕਰਕੇ ਅੱਜ ਮੈਂ ਫਿਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਨਾਲ ਹੀ ਮੈਂ ਬੇਨਤੀ ਕਰਦਾ ਵੀ ਭਾਈਚਾਰਕ ਸਾਂਝ ਹੈ ਜਿਹੜੀ, ਉਹਨੂੰ ਕਾਇਮ ਕਰਦੇ ਹੋਏ ਜਿਹੜੇ ਰਾਹ ਸਾਨੂੰ ਡਾਕਟਰ ਸਾਹਿਬ ਨੇ ਦਿਖਾਏ, ਸਾਨੂੰ ਉਸ ਰਾਹ 'ਤੇ ਚੱਲਣਾ ਚਾਹੀਦਾ।
ਪਰ ਕੁਝ ਲੋਕ ਡਾਕਟਰ ਭੀਮ ਰਾਓ ਅੰਬੇਦਕਰ ਦੇ ਖਿਲਾਫ ਅੱਜ ਬੜਾ ਮੰਦਾ ਬੋਲ ਰਹੇ ਨੇ। ਉਹਨਾਂ ਦੇ ਜਿਹੜੇ ਨਾਮ ਦੇ ਉੱਤੇ ਕਲੋਨੀਆਂ ਨੇ, ਉਹਨਾਂ ਦੇ ਉੱਤੇ ਨਾਅਰੇ ਲਿਖ ਰਹੇ ਨੇ। ਗੁਰਵੰਤ ਸਿੰਘ ਬੰਤ ਪੰਨੂ ਮਤਲਬ ਵਿਰੋਧੀ ਨਾਅਰੇ ਲਾ ਰਹੇ ਨੇ। ਕਿਵੇਂ ਦੇਖਦੇ ਹੋ ਇਹਨਾਂ ਨੂੰ ਲੈ ਕੇ? ਮੂਰਤੀਆਂ ਤੋੜੀਆਂ ਜਾ ਰਹੀਆਂ ਨੇ ਪਰ ਡਾਕਟਰ ਭੀਮ ਰਾਓ ਅੰਬੇਦਕਰ ਦੀ।
ਦੇਖੋ, ਗੱਲ ਇਹ ਹੈ ਵੀ ਜਿਹੜੇ ਚੰਗੇ ਇਨਸਾਨ ਦੁਨੀਆ ਦੇ ਵਿੱਚ ਆਏ, ਭਾਵੇਂ ਉਹ ਮੌਜੂਦ ਸੀ, ਭਾਵੇਂ ਬਾਅਦ 'ਚ ਵੀ, ਇੱਦਾਂ ਦੇ ਕੰਮ ਜਿਹੜੇ ਸ਼ਰਾਰਤੀ ਅਨਸਰ ਆ ਉਹ ਕਰਦੇ ਰਹਿੰਦੇ ਨੇ, ਕਿਉਂਕਿ ਉਹਨਾਂ ਦਾ ਕੰਮ ਆ ਲੋਕਾਂ ਦੇ ਵਿੱਚ ਜ਼ਹਿਰ ਘੋਲਣਾ, ਜ਼ਹਿਰ ਘੋਲ ਕੇ ਆਪਸ ਵਿੱਚ ਲੋਕਾਂ ਨੂੰ ਲੜਾਉਣਾ, ਲੜਾ ਕੇ ਜਿਹੜੇ ਆਪਣੇ ਕੰਮ ਨੇ ਉਹ ਕੱਢਣੇ, ਜਿਹੜੇ ਆਪਣੇ ਸਵਾਰਥ ਨੇ ਉਹ ਪੂਰੇ ਕਰਨੇ। ਸੋ ਇਹ ਲੋਕ ਕੁਛ ਗਿਣਤੀ 'ਚ ਨਹੀਂ, ਇੱਕ ਦੋ ਨੇ, ਪੰਨੂ ਵਰਗੇ ਲੋਕ ਨੇ ਜਿਹੜੇ ਉਹ ਮਤਲਬ ਇਕੱਲੇ ਹੀ ਨੇ, ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕੋਈ ਉਹਨਾਂ ਦਾ ਮਿਸ਼ਨ ਆ, ਨਾ ਕੋਈ ਸੇਧ ਕਿਸੇ ਨੂੰ ਦੇ ਸਕਦੇ ਨੇ। ਉਹਨਾਂ ਦਾ ਕੰਮ ਸਿਰਫ ਔਰ ਸਿਰਫ ਆ ਜਿਹੜਾ ਉਹ ਨਫ਼ਰਤ ਫੈਲਾਉਣਾ। ਔਰ ਮੈਂ ਇਹ ਬੇਨਤੀ ਕਰਦਾ, ਵੈਸੇ ਤਾਂ ਸਾਡੇ ਸਾਰੇ ਲੋਕ ਸਿਆਣੇ ਬਹੁਤ ਨੇ ਪੂਰੇ ਭਾਰਤ ਮਾਤਾ ਦੇ ਵਿੱਚ ਹੀ, ਔਰ ਨਾਲ ਹੀ ਹਿੰਦੂ ਪੰਜਾਬ ਦੇ ਵਿੱਚ ਤਾਂ ਖਾਸ ਕਰਕੇ, ਬਈ ਕੋਈ ਕਿਸੇ ਕਿਸਮ ਦੀ ਐਸੀ ਗੱਲ ਨਹੀਂ ਉਹ ਕਰਨਗੇ, ਨਾ ਨਾ ਹੀ ਉਹ ਕਦੇ ਸੋਚਦੇ ਨੇ, ਕਿਉਂਕਿ ਅਸੀਂ ਸਾਰੇ ਜਾਤਾਂ ਪਾਤਾਂ ਸਾਡੇ ਗੁਰੂਆਂ ਨੇ ਵੀ ਇਹੀ ਸਿਖਾਇਆ, ਉਹ 'ਤੇ ਉੱਤੇ ਉੱਠ ਗਏ ਹਾਂ। ਤਾਂ ਮੈਂ ਬੇਨਤੀ ਕਰਦਾ ਵੀ ਲੋਕਾਂ ਦਾ ਵੀ ਪੈਨਿਕ ਨਾ ਹੋਣ, ਕੋਈ ਐਸੀ ਗੱਲ ਨਹੀਂ ਹੈਗੀ। ਇਹਨਾਂ ਲੋਕਾਂ ਦਾ ਕੰਮ ਲੜਾਈ ਪਾਉਣਾ। ਆਪਾਂ ਇਹਨਾਂ ਲੋਕਾਂ ਦੀਆਂ ਗੱਲਾਂ ਵਿੱਚ ਆ ਗਏ ਤਾਂ ਮਤਲਬ ਇਹ ਆ ਵੀ ਆਪਾਂ ਨੂੰ ਇਹ ਲੋਕ ਮੂਰਖ ਬਣਾਉਣ ਦੇ ਵਿੱਚ ਕਾਮਯਾਬ ਹੋਣਗੇ।
ਕੋਈ ਡਾਕਟਰ ਭੀਮ ਰਾਓ ਅੰਬੇਦਕਰ ਦੇ ਨਾਮ ਦੇ ਉੱਤੇ ਮੋਹਾਲੀ ਦੇ ਵਿੱਚ ਕੋਈ ਭਵਨ ਬਣਾਉਣ ਦੀ ਤਿਆਰੀ ਹੈਗੀ? ਕੋਈ ਹਾਲੇ ਤੱਕ ਇਸ ਤਰ੍ਹਾਂ ਦਾ ਕੋਈ ਹੈ ਨਹੀਂ?
ਹਾਂਜੀ, ਸਾਡੀ ਸਰਕਾਰ ਨੇ ਆਉਂਦੀ ਸਾਰੀ ਛੇ ਏਕੜ ਜ਼ਮੀਨ ਆ ਜਿਹੜੀ ਅਠਾਸੀ ਦੇ ਵਿੱਚ, ਨੜਿੰਨਵੇਂ ਦੇ ਵਿੱਚ ਜਿਹੜੀ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਂ ਦੇ ਉੱਤੇ ਭਵਨ ਬਣਾਉਣ ਲਈ ਰੱਖੀ ਹੈ ਰਾਖਵੀਂ, ਅਤੇ ਬਹੁਤ ਜਲਦੀ ਉਹਨਾਂ ਦੇ ਫੰਡ ਵੀ ਰਿਲੀਜ਼ ਹੋ ਜਾਣਗੇ ਅਤੇ ਬਣਨਾ ਵੀ ਉਹ ਸ਼ੁਰੂ ਹੋ ਜਾਊਗਾ। ਇੱਕ ਬੜੀ ਵੱਡੀ ਜਿਹੜੀ ਭਵਨ ਆ ਅਤੇ ਯਾਦਗਾਰ ਆ ਜਿਹੜੀ ਉਹ ਡਾਕਟਰ ਸਾਹਿਬ ਦੀ ਮੋਹਾਲੀ ਦੇ ਵਿੱਚ ਬਹੁਤ ਜਲਦੀ ਬਣਾਈ ਬਣਾਈ ਜਾਊਗੀ। ਪਹਿਲਾਂ ਹੀ ਬੜਾ ਵਧੀਆ ਇੰਸਟੀਚਿਊਟ ਹੈ ਕਿ ਜਿਹੜਾ ਇੱਥੇ ਚੱਲ ਰਿਹਾ ਲੰਬੇ ਟਾਈਮ ਤੋਂ ਡਾਕਟਰ ਸਾਹਿਬ ਦੇ ਨਾਂ ਦੇ ਉੱਤੇ, ਜਿੱਥੇ ਬੱਚੇ ਨੇ ਜਿਹੜੇ ਉਹ ਟ੍ਰੇਨਿੰਗ ਲੈਂਦੇ ਨੇ, ਸਿੱਖਿਆ ਲੈਂਦੇ ਨੇ ਅਤੇ I S, I P S ਅਤੇ ਪੀ ਸੀ ਐਸ ਦੀ ਜਿਹੜੀ ਤਿਆਰੀ ਆ ਇੱਥੇ ਕਰਦੇ ਨੇ। ਅਤੇ ਇਸ ਕਰਕੇ ਮੋਹਾਲੀ ਦੇ ਵਿੱਚ ਹੋਰ ਵੀ ਬਹੁਤ ਕੁਛ ਡਾਕਟਰ ਸਾਹਿਬ ਦਾ ਇੱਕ ਹੋਰ ਭਵਨ ਵੀ ਬਣ ਰਿਹਾ, ਭਾਵੇਂ ਲੋਕ ਆਪਣੇ ਐਸੋਸੀਏਸ਼ਨ ਬਣਾ ਰਹੀ ਆ, ਉਹ ਵੀ ਬੜੇ ਵੱਡੇ ਪੱਧਰ 'ਤੇ ਜਿਹੜਾ ਡਾਕਟਰ ਸਾਹਿਬ ਦੇ ਨਾਂ ਦੇ ਉੱਤੇ ਬਣ ਰਿਹਾ। ਹੋਰ ਵੀ ਬਹੁਤ ਕੁਝ ਬਣ ਬਣਨਾ ਹੀ ਚਾਹੀਦਾ, ਕਿਉਂਕਿ ਆਉਣ ਵਾਲੀ ਜਨਰੇਸ਼ਨ ਨੂੰ ਜਿਹੜੀ ਸੇਧ ਆ ਉਹ ਤਾਂ ਹੀ ਮਿਲਣੀ ਆ ਜੇ ਇੱਦਾਂ ਦੇ ਜਿਹੜੇ ਬੰਦੇ ਪੈਦਾ ਹੋਏ ਨੇ ਵਾਹਦ ਦੁਨੀਆ ਦੇ ਵਿੱਚ, ਜੇ ਉਹਨਾਂ ਨੇ ਕੀ ਕੀਤਾ ਅਤੇ ਉਹਨਾਂ ਦਾ ਜੀਵਨ ਕਿੱਦਾਂ ਰਿਹਾ, ਜੇ ਆਪਾਂ ਉਹਨਾਂ ਬਾਰੇ ਉਹਨਾਂ ਨੂੰ ਦੱਸਾਂਗੇ।
ਇੱਥੇ ਵੀ ਤੁਸੀਂ ਡਿਊਟੀ ਲਗਾ ਰਹੇ ਸੀ, ਕਿਉਂਕਿ ਜਿੱਥੇ ਜਿੱਥੇ ਮੂਰਤੀ ਹੈ ਉਹਨਾਂ ਦੀ ਸੁਰੱਖਿਆ ਵੀ ਯਕੀਨੀ ਹੈ।
ਦੇਖੋ, ਇੱਦਾਂ ਵੀ ਮਾੜਾ ਅਨਸਰ ਕਦੇ ਵੀ ਕੋਈ ਵੱਡੀ ਗੜਬੜ ਕਰ ਸਕਦਾ, ਇਸ ਕਰਕੇ ਚੁਕੰਨੇ ਰਹਿਣਾ ਸਾਡਾ ਕੰਮ ਆ। ਸੋ ਇਸ ਕਰਕੇ ਅਸੀਂ ਬਕਾਇਦਾ ਤੌਰ 'ਤੇ ਸਾਡੇ ਇੱਥੇ ਪਾਰਟੀ ਦੇ ਵਰਕਰ ਵੀ ਬੈਠਣਗੇ, ਪੁਲਿਸ ਸੁਰੱਖਿਆ ਵੀ ਹੈ ਇੱਥੇ, ਅਤੇ ਬਾਕੀ ਇੱਥੇ ਇੰਸਟੀਟਿਊਸ਼ਨ ਦੇ ਸਾਰੇ ਇੰਪਲਾਈ ਵੀ ਨੇ, ਬੰਦੇ ਵੀ ਨੇ, ਬੱਚੇ ਵੀ ਨੇ ਇੱਥੇ ਸਾਰੇ। ਕੋਈ ਐਸੀ ਘਟਨਾ ਇੱਥੇ ਹੋਣ ਨਹੀਂ ਦਿੱਤੀ ਜਾਊਗੀ। ਜੇ ਕੋਈ ਕਰੂਗਾ ਤਾਂ ਉਹਨੂੰ ਸਖਤ ਸਜ਼ਾ ਜਿਹੜੀ ਆ ਉਹ ਦਿੱਤੀ ਜਾਊ।
ਉੱਥੇ ਹੀ ਮੋਹਾਲੀ ਦੇ ਰਵਿਦਾਸ ਭਵਨ ਵਿੱਚ ਵੀ ਸਮਾਗਮ ਦਾ ਪ੍ਰਬੰਧਨ ਕੀਤਾ ਗਿਆ ਸੀ, ਜਿੱਥੇ MLA ਕੁਲਵੰਤ ਸਿੰਘ ਪਹੁੰਚੇ, ਜਿੱਥੇ ਉਹਨਾਂ ਦਾ ਸਭ ਤੋਂ ਪਹਿਲਾਂ ਨਿੱਘਾ ਸਵਾਗਤ ਕੀਤਾ ਗਿਆ। MLA ਕੁਲਵੰਤ ਸਿੰਘ ਨੇ ਸੰਬੋਧਨ ਦੌਰਾਨ ਬਾਬਾ ਸਾਹਿਬ ਦੇ ਸੰਘਰਸ਼ ਭਰੇ ਜੀਵਨ ਤੇ ਚਾਨਣਾ ਪਾਇਆ।
ਅੱਜ ਦੇ ਦਿਨ ਦੁਨੀਆ ਦੀ ਉਹ ਹਸਤੀ ਨੇ ਜਨਮ ਲਿਆ ਸੀ ਜਿਹਦਾ ਦੁਨੀਆ ਦੇ ਵਿੱਚ ਕੋਈ ਸਾਨੀ ਨਹੀਂ ਹੈ।
Baba Sahib doctor B R Ambedkar ਇੱਕ ਸੌ ਚੌਂਤੀਵੀਂ ਬਰਸੀ ਅੱਜ, ਤੇ ਤੁਹਾਨੂੰ ਸਾਰਿਆਂ ਨੂੰ ਉਹਦੀਆਂ ਬਹੁਤ ਬਹੁਤ ਮੁਬਾਰਕਾਂ। ਇੱਦਾਂ ਦੇ ਬੰਦੇ ਦੁਨੀਆ ਦੇ ਵਿੱਚ ਕਦੇ-ਕਦੇ ਆਉਂਦੇ ਨੇ ਔਰ ਉਹ ਜਦੋਂ ਆਉਂਦੇ ਨੇ ਤਾਂ ਦੁਨੀਆ ਨੂੰ ਰਾਹ ਦਿਖਾ ਕੇ ਜਾਂਦੇ ਨੇ।
ਤਾਂ ਬਾਬਾ ਸਾਹਿਬ ਅਸਲ ਮਾਇਨਾ ਵਿੱਚ ਇੱਕ ਨੇਤਾ, ਇਤਿਹਾਸਕਾਰ, ਦੂਰਦਰਸ਼ੀ ਸੋਚ ਦੇ ਮਾਲਕ ਸਨ। ਉਹਨਾਂ ਸੁਨੇਹਾ ਦਿੱਤਾ ਕਿ ਸਮਾਜਿਕ ਸਦਭਾਵਨਾ ਅਤੇ ਏਕਤਾ ਲਈ ਇਕੱਠੇ ਹੋਣ ਦੀ ਲੋੜ ਹੈ। ਕੈਮਰਾ ਪਰਸਨ ਪਰਵਿੰਦਰ ਸਿੰਘ ਦੇ ਨਾਲ ਨੀਲਮ ਸ਼ਰਮਾ ਦੀ ਰਿਪੋਰਟ।